ਕੈਨੇਡੀਅਨ ਖਬਰਨਾਮਾ ਦੇ ਵਿੱਚ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼, ਕੈਨੇਡਾ ਦੇ ਵਿੱਚ ਜਿੱਥੇ ਭਾਰੀ ਬਾਰਿਸ਼ ਨੇ ਦਸਤਕ ਦਿੱਤੀ ਹੈ, ਮਿਸੀਸਾਗਾ ਬਰੈਂਪਟਨ ਦੇ ਇਲਾਕੇ ਦੇ ਵਿੱਚ ਭਾਰੀ ਮੀਂਹ ਨੇ ਹੜ੍ਹਾਂ ਦੇ ਹਾਲਾਤ ਜਿੱਥੇ ਬਣਾ ਦਿੱਤੇ ਨੇ, ਜਿਸ ਦੇ ਚੱਲਦਿਆਂ ਹੁਣ ਹਾਈਵੇ ਚਾਰ ਸੌ ਦਸ ਦੇ ਨਾਲ ਨਾਲ ਡਬਲਿਊ ਈ ਡਬਲਿਊ ਖਾਸ ਕਰ ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼ ਨਿਕਲ ਕੇ ਆ ਰਹੀ ਹੈ। ਕੈਨੇਡਾ ਦੇ ਵਿੱਚ ਇਸ ਵਕਤ ਤੇਜ਼ ਬਾਰਿਸ਼ ਕਰਕੇ ਹੜ੍ਹਾਂ ਦੇ ਹਾਲਾਤ ਬਣ ਚੁੱਕੇ ਨੇ ਤੇ ਹੜ੍ਹਾਂ ਦੀ ਸਥਿਤੀ ਨੂੰ ਦੇਖਦੇ ਹੋਏ ਜਿੱਥੇ ਹੁਣ ਹਾਈਵੇ ਚਾਰ ਸੌ ਦਸ ਦੇ ਨਾਲ ਕਿਊ ਈ ਡਬਲਿਊ ਖਾਸ ਕਰਕੇ ਹਾਈਵੇ ਚਾਰ ਸੌ ਤਿੰਨ ਮਿਸੀਸਾਗਾ ਤੇ ਬਰੈਂਪਟਨ ਅਗਸਤ ਉੱਨੀ ਤੇ ਤੇਈ ਦੇ ਵਿੱਚ ਵੱਡੇ ਹੜ੍ਹ ਤੇ ਹੋਰ ਵੱਡੇ ਕਾਰਨਾਂ ਕਰਕੇ ਬੰਦ ਕਰਨ ਕਰਕੇ ਡਰਾਈਵਰਾਂ ਨੂੰ ਜਿੱਥੇ ਖਾਸ ਤੌਰ ਤੇ ਟ੍ਰੈਫਿਕ ਦੀ ਚੇਤਾਵਨੀ ਜਾਰੀ ਕੀਤੀ ਗਈ ਹੈ। ਅਗਸਤ ਦੇ ਅੱਧੇ ਪੁਆਇੰਟ ਨੂੰ ਜਿੱਥੇ ਪਾਰ ਕਰ ਚੁੱਕੇ ਤੇ ਪੀਲ ਹਾਈਵੇ ਖੇਤਰ ਵਿੱਚ ਉਸਾਰੀ ਤੇ ਕਈ ਕੰਮਕਾਰ ਜਿੱਥੇ ਚੱਲ ਰਹੇ ਨੇ, ਜਿਸ ਕਰਕੇ ਅਕਸਰ ਸਾਨੂੰ ਸੜਕਾਂ ਦੇ ਉੱਪਰ ਇਦਾਂ ਦੇ ਕੰਸਟਰਕਸ਼ਨ ਦੇ ਸੰਕੇਤ ਨਜ਼ਰ ਆ ਜਾਂਦੇ ਨੇ। ਮਿਸੀਸਾਗਾ ਬਰੈਂਪਟਨ ਦੇ ਵਿੱਚ ਵੀ ਮਹੱਤਵਪੂਰਨ ਹੜ੍ਹ ਜੋ ਆਏ ਹੋਏ ਨੇ, ਇਸ ਕਰਕੇ ਹਾਈਵੇ ਚਾਰ ਸੌ ਤਿੰਨ ਅਤੇ ਹਾਈਵੇ ਚਾਰ ਸੌ ਦਸ ਦੇ ਉੱਪਰ ਵੱਡੀ ਤਬਾਹੀ ਹੋਈ ਹੈ। ਅਗਸਤ ਦੇ ਅੱਧ ਪੁਆਇੰਟ ਨੂੰ ਜਿੱਥੇ ਅਸੀਂ ਪਾਰ ਕੀਤਾ ਹੈ, ਪੀਲ ਖੇਤਰਾਂ ਵਿੱਚ ਹਾਈਵੇ ਦੀ ਉਸਾਰੀ ਅਜੇ ਵੀ ਉਸੇ ਤਰ੍ਹਾਂ ਚੱਲ ਰਹੀ ਹੈ ਤੇ ਦੱਸਦੀ ਹੈ ਕਿ ਆਵਾਜਾਈ ਮੰਤਰਾਲੇ ਨੇ ਇਸ ਹਫ਼ਤੇ ਮਿਸੀਸਾਗਾ ਦੇ ਵਿੱਚ ਖਾਸ ਕਰਕੇ ਬਰੈਂਪਟਨ ਦੇ ਕੁਝ ਨਵੇਂ ਆਵਰਤੀ ਜਿੱਥੇ ਬੰਦ ਹੋਣ ਦਾ ਖੁਲਾਸਾ ਕਰ ਦਿੱਤਾ ਤੇ ਦੱਸਦੀ ਹੈ ਕਿ ਹਾਈਵੇ ਦੇ ਉੱਪਰ ਡਰਾਈਵਰ ਸੰਭਾਵਤੀ ਜਿੱਥੇ ਆਵਾਜਾਈ ਦੇਰੀ ਬਾਰੇ ਜਿੱਥੇ ਚੇਤਾਵਨੀ ਦਿੱਤੀ ਗਈ ਹੈ। ਕੁਝ ਕੁ ਲਾਈਨਾਂ ਖਾਸ ਤੌਰ ਤੇ ਬੰਦ ਕੀਤੀਆਂ ਗਈਆਂ ਨੇ। ਉਹਨਾਂ ਨੇ ਦੱਸਿਆ ਕਿ ਹਾਈਵੇ ਬੰਦ ਹੋਣ ਤੋਂ ਬਾਅਦ ਆਮ ਲੋਕਾਂ ਨੂੰ ਕਿਤੇ ਨਾ ਕਿਤੇ ਤਕਲੀਫ ਦਾ ਸਾਹਮਣਾ ਕਰਨਾ ਪਵੇਗਾ ਤੇ ਹੁਣ ਇਹਨਾਂ ਹਾਈਵੇਆਂ ਦੇ ਉੱਪਰ ਜਾਣ ਤੋਂ ਪਹਿਲਾਂ ਤੁਹਾਨੂੰ ਇਹਨਾਂ ਨੂੰ ਚੰਗੀ ਤਰ੍ਹਾਂ ਚੈੱਕ ਕਰਨਾ ਪਵੇਗਾ ਕਿਸ ਪਾਸੇ ਕਿੰਨਾ ਕੁ ਟ੍ਰੈਫਿਕ ਜਾਮ ਚੱਲ ਰਿਹਾ। ਉੱਨੀ ਤੇ ਚੌਵੀ ਅਗਸਤ ਡੁੰਡਾਸ ਸਟਰੀਟ ਹਾਈਵੇ ਚਾਰ ਸੌ ਤਿੰਨ ਤੇ ਵੈਸਟ ਬਾਉਂਡ ਆਫ ਰੈਂਪ ਦੇ ਰੱਖ ਰਖਾਵ ਲਈ ਗਿਆਰਾਂ ਵਜੇ ਤੋਂ ਸਾਰੀਆਂ ਲਾਈਨਾਂ ਬੰਦ ਰਹਿਣਗੀਆਂ ਤੇ ਸਵੇਰੇ ਪੰਜ ਵਜੇ ਤੱਕ ਇਹ ਲਾਈਨਾਂ ਬੰਦ ਰਹਿਣਗੀਆਂ। ਮੰਤਰਾਲੇ ਦੇ ਅਨੁਸਾਰ ਸੋਮਵਾਰ ਉੱਨੀ ਅਗਸਤ ਨੂੰ ਮਿਸੀਸਾਗਾ ਤੇ ਉੱਥੇ ਹੀ ਕਾਵਾਥਰਾ ਰੋਡ ਦੇ ਉੱਪਰ ਹਾਈਵੇ ਚਾਰ ਸੌ ਤਿੰਨ ਪੂਰਬ ਵੱਲ ਔਨ ਰੈਪ ਹੜ੍ਹ ਆਉਣ ਕਰਕੇ ਸਾਰੀਆਂ ਲਾਈਨਾਂ ਬੰਦ ਕਰ ਦਿੱਤੀਆਂ ਗਈਆਂ ਨੇ ਤੇ ਓ ਪੀ ਪੀ ਨੇ ਸੋਮਵਾਰ ਉੱਨੀ ਅਗਸਤ ਨੂੰ ਕਿਹਾ ਕਿ ਮਿਸੀਸਾਗਾ ਵਿੱਚ ਹਾਈਵੇ ਚਾਰ ਸੌ ਦਸ ਉੱਤਰ ਵੱਲ ਹਾਈਵੇ ਚਾਰ ਸੌ ਤਿੰਨ ਡਿਕਸੀ ਰੋਡ ਅਤੇ ਦਾ ਈਸਟ ਮਾਲ ਦੇ ਵਿਚਕਾਰ ਕੁਈਨਸ ਰੋਡ ਤੇ ਜਾਣ ਵਾਲੇ ਮਾਰਗ ਤੇ ਰੱਖ ਰਖਾਵ ਦਸ ਵਜੇ ਤੋਂ ਲੈ ਕੇ ਇੱਕ ਲਾਈਨ ਬੰਦ ਰਹੇਗੀ ਤੇ ਉੱਨੀ ਤੇ ਤੇਈ ਅਗਸਤ ਨੂੰ ਸਵੇਰੇ ਪੰਜ ਵਜੇ ਤੱਕ ਇਹ ਲਾਈਨਾਂ ਬੰਦ ਰਹਿਣਗੀਆਂ। ਮੰਤਰਾਲੇ ਨੇ ਇਹ ਵੀ ਕਿਹਾ ਕਿ ਐਰਿਨਸ ਮਿਲਜ਼ ਪਾਰਕਵੇ ਅਤੇ ਹਾਈਵੇ ਚਾਰ ਸੌ ਤਿੰਨ ਈਸਟ ਬਾਉਂਡ ਆਫ ਰੈਂਪ ਦੇ ਰੱਖ ਰਖਾਵ ਲਈ ਉੱਨੀ ਤੇ ਚੌਵੀ ਅਗਸਤ ਨੂੰ ਰਾਤ ਗਿਆਰਾਂ ਵਜੇ ਤੋਂ ਸਾਰੀਆਂ ਲਾਈਨਾਂ ਜਿੱਥੇ ਬੰਦ ਰਹਿਣਗੀਆਂ ਤੇ ਸਵੇਰੇ ਪੰਜ ਵਜੇ ਤੱਕ ਇਹ ਲਾਈਨਾਂ ਨੂੰ ਬੰਦ ਕੀਤਾ ਜਾਵੇਗਾ।
ਤੇ ਮੰਤਰਾਲੇ ਨੇ ਇਹ ਵੀ ਕਿਹਾ ਕਿ ਮਿਸੀਸਾਗਾ ਵਿੱਚ ਕੋਟਨੀ ਪਾਰਕ ਡਰਾਈਵ ਹਾਈਵੇ ਚਾਰ ਸੌ ਦਸ ਦੱਖਣ ਵੱਲ ਔਨ ਰੈਂਪ ਤੇ ਹੜ੍ਹ ਆਉਣ ਕਰਕੇ ਉੱਨੀ ਅਗਸਤ ਸਵੇਰ ਤੱਕ ਇਹ ਸਾਰੀਆਂ ਦੀਆਂ ਸਾਰੀਆਂ ਲਾਈਨਾਂ ਬੰਦ ਕਰ ਦਿੱਤੀਆਂ ਗਈਆਂ ਨੇ। ਤੇ ਉੱਥੇ ਦੱਸ ਦਈਏ ਕਿ ਬਰੈਂਪਟਨ ਵਿੱਚ ਕੁਈਨ ਸਟਰੀਟ ਹਾਈਵੇ ਸੱਤ ਅਤੇ ਮਿਸੀਸਾਗਾ ਵਿੱਚ ਹਾਈਵੇ ਚਾਰ ਸੌ ਇੱਕ ਦੇ ਉੱਪਰ, ਜਿੱਥੇ ਹਾਈਵੇ ਚਾਰ ਸੌ ਦਸ ਦੇ ਦੱਖਣ ਵੱਲ ਉਸਾਰੀ ਕਰਕੇ ਉੱਨੀ ਤੋਂ ਚੌਵੀ ਅਗਸਤ ਤੱਕ ਰਾਤ ਦਸ ਵਜੇ ਤੱਕ ਬਦਲਵੀਆਂ ਲਾਈਨਾਂ ਜੋ ਬੰਦ ਕਰ ਦਿੱਤੀਆਂ ਗਈਆਂ ਤੇ ਸਵੇਰੇ ਛੇ ਵਜੇ ਤੱਕ ਇਹ ਸਾਰੀਆਂ ਦੀਆਂ ਸਾਰੀਆਂ ਲਾਈਨਾਂ ਬੰਦ ਰਹਿਣਗੀਆਂ। ਤੇ ਤੁਹਾਨੂੰ ਦੱਸ ਦਈਏ ਕਿ ਮਿਸੀਸਾਗਾ ਦੇ ਵਿੱਚ ਇੱਥੇ ਵੱਡਾ ਹੜ੍ਹ ਆਇਆ ਤੇ ਉੱਥੇ ਕੱਲ ਤੇ ਅੱਜ ਵੀ ਬਰੈਂਪਟਨ ਦੇ ਵਿੱਚ ਭਾਰੀ ਬਾਰਿਸ਼ ਨੇ ਦਸਤਕ ਦਿੱਤੀ ਹੋਈ ਹੈ, ਜਿਸ ਕਰਕੇ ਸਿਟੀ ਵੱਲੋਂ ਕਈ ਹਦਾਇਤਾਂ ਵੀ ਆਮ ਲੋਕਾਂ ਨੂੰ ਜਾਰੀ ਕੀਤੀਆਂ ਗਈਆਂ ਨੇ, ਜਿਸ ਦੇ ਚੱਲਦਿਆਂ ਤੁਸੀਂ ਵੀ ਇਸ ਚੀਜ਼ ਨੂੰ ਜ਼ਰੂਰ ਫਾਲੋ ਅਪ ਕਰਨਾ ਤੇ ਸਿਟੀ ਆਫ ਬਰੈਂਪਟਨ ਤੇ ਸਿਟੀ ਆਫ ਮਿਸੀਸਾਗਾ ਦੀਆਂ ਵੈਬਸਾਈਟ ਤੇ ਜਾ ਕੇ ਤੁਸੀਂ ਤਮਾਮ ਜਾਣਕਾਰੀ ਨੂੰ ਇਕੱਤਰ ਕਰ ਸਕਦੇ ਹੋ। ਕੈਨੇਡੀਅਨ ਖਬਰਨਾਮਾ ਦੇ ਵਿੱਚ ਅਸੀਂ ਹੁਣ ਤੱਕ ਦੀ ਵੱਡੀ ਖਬਰ ਖਬਰਾਂ ਦੇਖਣੀ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aaj news wala dot com ਦੇ ਨਾਲ।